ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਨਪ੍ਰੀਤ ਰਾਮਨਵਾਸ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਠਾਰਵੀਂ ਸਦੀ ਦੇ ਮਹਾਨ ਸਿੱਖ ਯੋਧੇ, ਉਹ ਯੋਧੇ ਜਿਨ੍ਹਾਂ ਨੇ ਜਕਰੀਆ ਖਾਨ ਨੂੰ ਵੰਗਾਰਿਆ। ਜਿਹੜਾ ਜਕਰੀਆ ਖਾਨ ਇਹ ਆਖਦਾ ਸੀ ਕਿ ਮੈਂ ਸਿੱਖਾਂ ਨੂੰ ਖਤਮ ਕਰ ਦਿੱਤਾ, ਪਰ ਉਹਨਾਂ ਨੇ ਦੱਸਿਆ ਕਿ ਗੁਰੂ ਸਾਹਿਬ ਦਾ ਮਿਲਿਆ ਥਾਪੜਾ ਸਿੱਖਾਂ ਨੂੰ ਹੈ, ਪਰ ਇਸ ਨੂੰ ਕਦੇ ਵੀ ਕੋਈ ਖਤਮ ਨਹੀਂ ਕਰ ਸਕਦਾ। ਗੱਲ ਉਸ ਸਮੇਂ ਦੀ ਹੈ ਜਦੋਂ ਜਕਰੀਆ ਖਾਨ ਦੇ ਵੱਲੋਂ ਇਹ ਢੰਡੋਰੇ ਪਿੱਟ ਦਿੱਤੇ ਜਾਂਦੇ ਨੇ ਕਿ ਜੋ ਵੀ ਸਿੱਖਾਂ ਦੇ ਬਾਰੇ ਦੱਸੇਗਾ, ਸਿੱਖ ਕਿੱਥੇ ਰਹਿੰਦੇ ਨੇ ਜਾਂ ਉਹਨਾਂ ਨੂੰ ਕੋਈ ਵੀ ਸਿੱਖ ਦਿਸਦਾ ਤੇ ਉਸ ਨੂੰ ਬਣਦਾ ਉਸ ਦਾ ਇਨਾਮ ਦਿੱਤਾ ਜਾਵੇਗਾ। ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ ਤੇ ਬਹੁਤ ਸਾਰੇ ਸਿੱਖ ਜਿਹੜੇ ਹੁੰਦੇ ਨੇ ਉਹ ਜੰਗਲਾਂ ਦੇ ਵਿੱਚ ਜਾ ਕੇ ਲੁਕ ਜਾਂਦੇ ਨੇ। ਉਹ ਰਾਤ ਦੇ ਸਮੇਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਨੇ ਤੇ ਦਿਨ ਸਮੇਂ ਫਿਰ ਜੰਗਲਾਂ ਦੇ ਵਿੱਚ ਆ ਜਾਂਦੇ ਨੇ। ਉਸ ਸਮੇਂ ਤੇ ਦੋ ਸਿੰਘ ਹੋਏ ਨੇ, ਇੱਕ ਸਿੰਘ ਦਾ ਨਾਮ ਸੀ ਬਾਬਾ ਬੋਤਾ ਸਿੰਘ ਅਤੇ ਇੱਕ ਸਿੰਘ ਦਾ ਨਾਮ ਸੀ ਬਾਬਾ ਗਰਜਾ ਸਿੰਘ। ਇਹ ਦੋਨੋਂ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਪੜਾਣਾ ਪਿੰਡ ਦੇ ਰਹਿਣ ਵਾਲੇ ਸਨ ਤੇ ਦੋਨੋਂ ਹੀ ਬਚਪਨ ਤੋਂ ਮਿੱਤਰ ਸਨ। ਦੋਨੋਂ ਇਕੱਠੇ ਰਹਿੰਦੇ ਸਨ ਤੇ ਫਿਰ ਇਹ ਜੰਗਲ ਦੇ ਵਿੱਚ ਵੀ ਦੋਨੋਂ ਇਕੱਠੇ ਰਹਿੰਦੇ ਨੇ। ਇਹ ਰਾਤ ਦੇ ਸਮੇਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਨੇ, ਸਰੋਵਰ ਦੇ ਵਿੱਚ ਇਸ਼ਨਾਨ ਪਾਣੀ ਕਰਦੇ ਨੇ ਤੇ ਦਿਨ ਦੇ ਸਮੇਂ ਇਹ ਜੰਗਲ ਦੇ ਵਿੱਚ ਲੁੱਕ ਕੇ ਰਹਿੰਦੇ ਨੇ। ਉਸ ਸਮੇਂ ਦੇ ਉੱਤੇ ਇਹ ਜੰਗਲ ਦੇ ਵਿੱਚ ਖਾਣ ਪੀਣ ਦੇ ਲਈ ਪੱਤੇ ਤੇ ਹੋਰ ਜੋ ਵੀ ਕੁਝ ਇਹਨਾਂ ਨੂੰ ਮਿਲਦਾ ਉਹੀ ਖਾ ਕੇ ਗੁਜ਼ਾਰਾ ਕਰਦੇ ਨੇ। ਇੱਕ ਦਿਨ ਕੀ ਹੁੰਦਾ ਹੈ, ਲਾਹੌਰ ਤੋਂ ਕੁਝ ਲੋਕ ਦਿੱਲੀ ਨੂੰ ਜਾ ਰਹੇ ਹੁੰਦੇ ਨੇ ਤੇ ਰਸਤੇ ਦੇ ਵਿੱਚ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਜੰਗਲ ਦੇ ਵਿੱਚ ਬੈਠੇ ਸਨ। ਇੱਕ ਉਹਨਾਂ ਦੇ ਵਿੱਚੋਂ ਆਖਦਾ ਹੈ ਕਿ ਮੈਨੂੰ ਇਉਂ ਲੱਗ ਰਿਹਾ ਹੈ ਜਿਵੇਂ ਸਿੰਘ ਬੈਠੇ ਹੋਣ, ਸਿੱਖ ਬੈਠੇ ਹੋਣ। ਨਾਲ ਦੇ ਉਹਦੇ ਆਖਦੇ ਨੇ ਕਿ ਤੈਨੂੰ ਇਹ ਭੁਲੇਖਾ ਪੈ ਗਿਆ ਕਿਉਂਕਿ ਸਿੱਖ ਤਾਂ ਜਿਹੜੇ ਨੇ ਉਹ ਜਕਰੀਆ ਖਾਨ ਨੇ ਖਤਮ ਕਰ ਦਿੱਤੇ ਨੇ, ਤੈਨੂੰ ਸਿੱਖ ਕਿਵੇਂ ਦਿਖ ਗਿਆ? ਸਿੱਖ ਤਾਂ ਕਦੇ ਵੀ ਲੱਭਿਆ ਨਹੀਂ ਥਿਆਉਂਦਾ, ਤੂੰ ਸਿੱਖਾਂ ਬਾਰੇ ਕੀ ਕਹਿ ਕਿਵੇਂ ਕਹਿ ਸਕਦਾ ਕਿ ਇਹ ਸਿੱਖ ਨੇ? ਪਰ ਉਹ ਕਹਿੰਦਾ ਨਹੀਂ, ਮੈਨੂੰ ਇਉਂ ਲੱਗ ਰਿਹਾ। ਪਰ ਫਿਰ ਨਾਲ ਦਾ ਇੱਕ ਹੁੰਦਾ ਉਹ ਸਲਾਹ ਵੀ ਦਿੰਦਾ ਕਿ ਜੇ ਵਾਕਈ ਦੇ ਵਿੱਚ ਸਿੱਖ ਹੋਏ ਤਾਂ ਆਪਾਂ ਨੂੰ ਬਚਣਾ ਮੁਸ਼ਕਲ ਹੋ ਜਾਵੇਗਾ। ਉਸ ਤੋਂ ਬਾਅਦ ਉਹ ਉੱਥੋਂ ਚਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੂੰ ਇਹ ਬੋਲ ਉਹਨਾਂ ਦੇ ਸੀਨੇ ਸਲਣੀ ਕਰਦੇ ਨੇ ਤੇ ਫਿਰ ਉਹ ਸੋਚਦੇ ਨੇ ਕਿ ਅਸੀਂ ਜਕਰੀਆ ਖਾਨ ਨੂੰ ਦੱਸਣਾ ਹੈ ਕਿ ਹਾਲੇ ਵੀ ਸਿੱਖ ਜਿਉਂਦੇ ਨੇ। ਫਿਰ ਜਿਹੜਾ ਲਾਹੌਰ ਤੋਂ ਦਿੱਲੀ ਨੂੰ ਰਸਤਾ ਜਾਂਦਾ ਹੁੰਦਾ ਉਸ ਦੇ ਉੱਤੇ ਪਿੰਡ ਪੈਂਦਾ ਨੂਰ ਦੀ ਸਰਾਏ, ਉੱਥੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨਾਕਾ ਲਾ ਦਿੰਦੇ ਨੇ। ਨਾਕਾ ਲਾ ਕੇ ਇੱਕ ਆਨਾ ਜਿਹੜਾ ਗੱਡੇ ਨੂੰ ਲਾ ਦਿੱਤਾ ਜਾਂਦਾ ਹੈ ਤੇ ਇੱਕ ਪੈਸਾ ਜਿਹੜਾ ਹੁੰਦਾ ਉਹ ਖੋਤੇ ਨੂੰ ਲਾਇਆ ਜਾਂਦਾ ਹੈ। ਜੋ ਵੀ ਉੱਥੋਂ ਦੀ ਗੱਡੇ ਲੰਘਾਉਂਦੇ ਨੇ, ਖੋਤੇ ਲੰਘਦੇ ਨੇ, ਉਹਨਾਂ ਤੋਂ ਸਾਰਿਆਂ ਤੋਂ ਟੈਕਸ ਉਗਰਾਹਿਆ ਜਾਂਦਾ ਹੈ। ਇਹ ਟੈਕਸ ਇਸ ਕਰਕੇ ਨਹੀਂ ਕਿ ਸਿੱਖਾਂ ਨੇ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਸਨ, ਪਰ ਸਿਰਫ ਤੇ ਸਿਰਫ ਜਕਰੀਆ ਖਾਨ ਨੂੰ ਦੱਸਣਾ ਸੀ ਕਿ ਸਿੱਖ ਹਾਲੇ ਵੀ ਜਿਉਂਦੇ ਨੇ। ਜਦੋਂ ਹੀ ਉਹ ਨਾਕਾ ਲਾ ਦਿੰਦੇ ਨੇ ਤੇ ਫਿਰ ਖਬਰ ਜਿਹੜੀ ਹੁੰਦੀ ਉਹ ਪਹੁੰਚਣੀ ਤਾਂ ਹੁੰਦੀ ਹੈ, ਪਰ ਉਹ ਇੱਕ ਚਿੱਠੀ ਲਿਖਦੇ ਨੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਉਹ ਇੱਕ ਰਾਹੀ ਨੂੰ ਚਿੱਠੀ ਦਿੰਦੇ ਨੇ ਕਿ ਉਹ ਆਖਦੇ ਨੇ ਕਿ ਜਾ ਕੇ ਇਹ ਚਿੱਠੀ ਜਿਹੜੀ ਆ ਜਕਰੀਆ ਖਾਨ ਨੂੰ ਦੇ ਦੇਵੀਂ, ਉਹਨੂੰ ਦੱਸ ਦੇਵੀਂ ਕਿ ਸਿੱਖਾਂ ਦੇ ਵੱਲੋਂ ਨਾਕਾ ਲਾ ਦਿੱਤਾ ਗਿਆ। ਉਸ ਚਿੱਠੀ ਦੇ ਵਿੱਚ ਜੋ ਲਿਖਦੇ ਨੇ ਉਹ ਲਿਖਦੇ ਨੇ, ਚਿੱਠੀ ਲਿਖਾ ਜਿਉਂ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਹਾ ਖੜੋਤਾ, ਆਨਾ ਲਾਇਆ ਗੱਡੇ ਨੂੰ ਪੈਸਾ ਲਾਇਆ ਖੋਤਾ, ਆਖ ਭਾਬੀ ਖਾਨੋ ਨੂੰ ਜਿਉਂ ਆਖਾ ਸਿੰਘ ਬੋਤਾ।
ਜਦੋਂ ਹੀ ਇਹ ਚਿੱਠੀ ਜਕਰੀਆ ਖਾਨ ਦੇ ਕੋਲ ਪਹੁੰਚਦੀ ਹੈ, ਜਕਰੀਆ ਖਾਨ ਪੜ੍ਹਦਾ ਹੈ ਤੇ ਫਿਰ ਜਕਰੀਆ ਖਾਨ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ ਕਿ ਉਹ ਸੋਚਦਾ ਕਿ ਮੈਂ ਸਿੱਖ ਤਾਂ ਖਤਮ ਕਰ ਦਿੱਤੇ ਸੀ ਤੇ ਇਹ ਕਿਵੇਂ ਜਿਉਂਦੇ ਰਹਿ ਗਏ। ਫਿਰ ਜਕਰੀਆ ਖਾਨ ਜਦੋਂ ਸੱਤੀ ਕੱਪੜੀ ਉਸ ਨੂੰ ਅੱਗ ਲੱਗਦੀ ਹੈ ਤੇ ਫਿਰ ਉਹ ਆਪਣੀ ਫੌਜ ਤਿਆਰ ਕਰਦਾ ਤੇ ਉਹਨਾਂ ਨੂੰ ਆਖਦਾ ਕਿ ਇਹਨਾਂ ਦੋਨਾਂ ਸਿੰਘਾਂ ਨੂੰ ਖਤਮ ਕਰ ਦਿੱਤਾ ਜਾਵੇ। ਉਹਨਾਂ ਨੂੰ ਹਥਿਆਰ ਜੋ ਵੀ ਕੁਝ ਉਹਨਾਂ ਦੇ ਕੋਲ ਹੁੰਦਾ ਉਹਨਾਂ ਨੂੰ ਲੈ ਕੇ ਜਕਰੀਆ ਖਾਨ ਆਖਦਾ ਕਿ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ ਤੇ ਫਿਰ ਉਹ ਪਿੰਡ ਨੂਰ ਦੀ ਸਰਾਏ ਦੇ ਵੱਲ ਵਧਦੇ ਨੇ ਤੇ ਉੱਥੇ ਪਹੁੰਚਦੇ ਨੇ। ਉਹਨਾਂ ਦੇ ਵਿੱਚ ਇੱਕ ਜਲਾਲਦੀਨ ਫੌਜਦਾਰ ਹੁੰਦਾ ਹੈ ਤੇ ਜਦੋਂ ਹੀ ਉਹ ਆਖਦਾ ਹੈ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੂੰ ਕਿ ਤੁਸੀਂ ਬਾਦਸ਼ਾਹ ਦੇ ਕੋਲੋਂ ਮਾਫੀ ਮੰਗ ਲਵੋ, ਤੁਹਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਬਹੁਤ ਵੱਡੀ ਭੁੱਲ ਹੋਈ ਆ। ਪਰ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਆਖਦੇ ਹਨ ਕਿ ਸਿੰਘਾਂ ਦਾ ਕੰਮ ਮਾਫੀ ਮੰਗਣਾ ਨਹੀਂ ਹੁੰਦਾ। ਅਸੀਂ ਇਹ ਜਕਰੀਆ ਖਾਨ ਨੂੰ ਦੱਸਿਆ ਕਿ ਸਿੰਘ ਹਲੇ ਵੀ ਜਿਉਂਦੇ ਨੇ, ਸਿੰਘਾਂ ਨੂੰ ਕਦੇ ਵੀ ਕੋਈ ਸਿੱਖਾਂ ਨੂੰ ਖਤਮ ਨਹੀਂ ਕਰ ਸਕਦਾ। ਉੱਥੇ ਹੀ ਫਿਰ ਫੌਜ ਦੇ ਨਾਲ ਮੁਕਾਬਲਾ ਹੁੰਦਾ ਹੈ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦਾ। ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਕੋਲੇ ਕੋਈ ਹਥਿਆਰ ਨਹੀਂ ਹੁੰਦੇ, ਸਿਰਫ ਉਹਨਾਂ ਦੇ ਕੋਲੇ ਸੋਟੇ ਹੁੰਦੇ ਨੇ, ਜਿਨ੍ਹਾਂ ਨੂੰ ਆਪਾਂ ਇੱਕ ਸੋਟੀਆਂ ਜਾਂ ਅਣਕਾ ਟੰਬੇ ਕਹਿ ਸਕਦੇ ਹਾਂ, ਉਹੀ ਹੁੰਦੇ ਨੇ। ਉਹਨਾਂ ਦੇ ਲੱਕ ਦੇ ਆਲੇ ਦੁਆਲੇ ਕਮਰ ਕਸੇ ਕਸੇ ਹੁੰਦੇ ਨੇ। ਜਦੋਂ ਹੀ ਉਹਨਾਂ ਦੇ ਉੱਤੇ ਹਮਲਾ ਹੁੰਦਾ ਤੇ ਉਹ ਆਪਦਾ ਮੁਕਾਬਲਾ ਕਰਦੇ ਨੇ ਤੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਸਿਪਾਹੀ ਹੁੰਦੇ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਉਸ ਤੋਂ ਬਾਅਦ ਲਗਾਤਾਰ ਹਮਲਾ ਹੁੰਦਾ ਤੇ ਫੱਟ ਵੀ ਹੁੰਦੇ ਨੇ ਉਹਨਾਂ ਦੇ। ਫਿਰ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ ਦੋਨੋਂ ਪਿੱਠਾਂ ਨੂੰ ਜੋੜ ਕੇ ਆਪਣੇ ਲੱਕ ਦੋਨੇ ਬੰਨ੍ਹ ਲੈਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਫੌਜ ਦਾ ਮੁਕਾਬਲਾ ਕਰਦੇ ਨੇ। ਫਿਰ ਵੀ ਉਹ ਅਖੀਰਲੇ ਦਮ ਤੱਕ ਬਹੁਤ ਸਾਰੇ ਸਿਪਾਹੀਆਂ ਨੂੰ ਉਹਨਾਂ ਦੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਅਖੀਰਲੇ ਦਮ ਤੱਕ ਲੜਦੇ ਨੇ ਤੇ ਦੱਸ ਦਿੰਦੇ ਨੇ ਕਿ ਸਿੰਘ ਕਿਸ ਤਰ੍ਹਾਂ ਲੜਾਈਆਂ ਲੜ ਸਕਦੇ ਨੇ ਜਾਂ ਸਿੰਘ ਜਿਹੜੇ ਹੁੰਦੇ ਨੇ, ਸਿੱਖ ਹੁੰਦੇ ਨੇ, ਉਹ ਕਿਵੇਂ ਜਵਾਬ ਦੇ ਸਕਦੇ ਨੇ। ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਲੰਬਾ ਸਮਾਂ ਮੁਕਾਬਲਾ ਕਰਦੇ ਨੇ। ਅਖੀਰ ਉਹਨਾਂ ਦੇ ਸਰੀਰਾਂ ਦੇ ਉੱਤੇ ਬਹੁਤ ਸਾਰੇ ਫੱਟ ਹੋ ਜਾਂਦੇ ਨੇ ਤੇ ਅਖੀਰ ਉਹਨਾਂ ਦੀ ਸ਼ਹੀਦੀ ਹੁੰਦੀ ਹੈ ਸਤਾਈ ਜੁਲਾਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ। ਇਹ ਸਨ ਬਾਬਾ ਬੋਤਾ ਸਿੰਘ ਅਤੇ ਬਾਬਾ ਗਰਜਾ ਸਿੰਘ, ਜਿਹੜੇ ਕਿ ਅਠਾਰ੍ਹਵੀਂ ਸਦੀ ਦੇ ਮਹਾਨ ਸਿੱਖ ਹੋਏ ਨੇ ਤੇ ਜਿਨ੍ਹਾਂ ਨੇ ਜਕਰੀਆ ਖਾਨ ਨੂੰ ਜਵਾਬ ਦਿੱਤਾ ਸੀ ਕਿ ਸਿੰਘ ਲੜ ਕਿਵੇਂ ਸਕਦੇ ਨੇ ਤੇ ਸਿੰਘ ਜਿਉਂਦੇ ਨੇ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਦਿਓ ਆਗਿਆ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।